ਸੱਬੇ ਬਾਈ ਦੇ ਮੰਮੀ ਡੈਡੀ ਨੂੰ ਮਿਲਿਆ ਸੀਗਾ ਜੀ ਅੰਦਰ। ਅੰਕਲ ਖੜੇ ਨੇ ਜੀ ਬਾਹਰ, ਤੇ ਆ ਬਾਪੂ ਜੀ ਨੂੰ ਗੱਡੀ ਲੈ ਕੇ ਦਿੱਤੀ ਹੈ ਜੀ ਬਾਈ ਸੱਬੇ ਨੇ। ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ ਦੇ ਵਿੱਚ। ਸੋ ਜਿਵੇਂ ਕਿ ਤੁਹਾਨੂੰ ਪਤਾ ਵੀ ਆਪਾਂ ਕੱਲ ਸ਼੍ਰੀ ਮੁਕਤਸਰ ਸਾਹਿਬ ਰੁਕੇ ਸੀ ਤੇ ਹੁਣ ਆਪਾਂ ਨਹਾ ਕੇ ਆਪਣਾ ਗੁਰਦੁਆਰਾ ਸਾਹਿਬ ਜਾਵਾਂਗੇ ਜੀ ਮੱਥਾ ਟੇਕਣ, ਤੇ ਉਸ ਤੋਂ ਬਾਅਦ ਆਪਣੇ ਇੱਥੋਂ ਸਫ਼ਰ ਦੀ ਰਵਾਨਗੀ ਜਿਹੜੀ ਹੋਊ ਉਹ ਫਰੀਦਕੋਟ ਵਿਖੇ ਹੋਊਗੀ ਜੀ। ਤੇ ਬਾਕੀ ਅੰਦਰ ਜਾਵਾਂਗੇ ਜੀ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ, ਤੇ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਇਸ ਜਗ੍ਹਾ ਦਾ ਇਤਿਹਾਸ ਦੱਸ ਦਈਏ ਕਿ ਇਹ ਜਗ੍ਹਾ ਉਹਨਾਂ ਸਿੰਘਾਂ, ਉਹਨਾਂ ਸਿੱਖਾਂ ਦੇ ਇਤਿਹਾਸ ਨਾਲ ਜੁੜੀ ਹੋਈ ਹੈ ਜਿਨ੍ਹਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਅਨੰਦਪੁਰ ਸਾਹਿਬ ਵਿਖੇ ਜਦੋਂ ਉਹਨਾਂ ਨੇ ਕਿਲ੍ਹਾ ਛੱਡਿਆ ਸੀ ਉਦੋਂ ਬੇਦਾਵਾ ਲਿਖ ਕੇ ਦਿੱਤਾ ਸੀ, ਉਹ ਬਾਗੀ ਹੋ ਗਏ ਸੀਗੇ। ਤੇ ਫਿਰ ਜਦੋਂ ਉਹਨਾਂ ਸਿੰਘਾਂ ਨੂੰ ਪਤਾ ਲੱਗਿਆ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸ੍ਰੀ ਮੁਕਤਸਰ ਸਾਹਿਬ ਪਹੁੰਚ ਗਏ ਨੇ ਤੇ ਵਜ਼ੀਰ ਖਾਨ ਦੀ ਜਿਹੜੀ ਫੌਜ ਆ ਉਹ ਗੁਰੂ ਸਾਹਿਬ ਤੇ ਹਮਲਾ ਕਰਨ ਨੂੰ ਤਿਆਰ ਬੈਠੇ ਹੈਗੇ, ਤਾਂ ਉਹ 40 ਸਿੱਖ ਨੇ ਜਿਹੜੇ ਆਪਣੀ ਭੁੱਲ ਬਖਸ਼ਾਉਣ ਦੇ ਲਈ ਸ੍ਰੀ ਮੁਕਤਸਰ ਸਾਹਿਬ ਪਹੁੰਚੇ ਮਾਤਾ ਭਾਗੋ ਜੀ ਦੇ ਕੋਲੇ, ਜਿੱਥੇ ਕਿ ਮਾਤਾ ਭਾਗੋ ਜੀ ਦਾ ਜਿਹੜਾ ਅਸਥਾਨ ਆ ਉੱਥੇ ਅੱਜ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੇ ਉਹ 40 ਸਿੰਘ ਜਿੱਥੇ ਖਿਦਰਾਣੇ ਦੀ ਢਾਬ ਆ ਜਿਹਨੂੰ ਸਰੋਵਰ ਦਾ ਰੂਪ ਦਿੱਤਾ ਗਿਆ ਜੀ ਹੁਣ, ਤੇ ਉਹਦੇ ਨਾਲ ਝਾੜੀਆਂ ਹੁੰਦੀਆਂ ਸੀਗੀਆਂ ਤੇ ਝਾੜੀਆਂ ਦੇ ਉੱਤੇ ਉਹਨਾਂ ਨੇ ਆਪਣੇ ਜਿਹੜੇ ਬਸਤਰ ਸੀਗੇ, ਪੱਗ ਸੀਗੀ, ਉਹ ਟੰਗਤੀ ਸੀ ਤਾਂ ਕਿ ਉਹ ਵਜ਼ੀਰ ਖਾਨ ਦੀ ਫੌਜ ਨੂੰ ਜਿਹੜਾ ਭੁਲੇਖਾ ਪਾ ਸਕਣ। ਤੇ ਉਹਨਾਂ ਦੇ ਉਸ ਜਗ੍ਹਾ ਦੇ ਉੱਤੇ ਉਹ 40 ਸਿੰਘਾਂ ਦਾ ਜਿਹੜਾ ਇਤਿਹਾਸਕ ਗੁਰਦੁਆਰਾ, ਗੁਰਦੁਆਰਾ ਸ਼੍ਰੀ ਤੰਬੂ ਸਾਹਿਬ, ਉਹ ਵੀ ਬਣਿਆ ਹੋਇਆ ਤੇ ਮਾਤਾ ਭਾਗ ਕੌਰ ਜੀ ਦਾ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ। 40 ਸਿੰਘਾਂ ਨੇ ਫਿਰ ਗੁਰੂ ਗੋਬਿੰਦ ਸਿੰਘ ਜੀ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ ਸੀ ਉਹ 10,000 ਫੌਜ ਦੇ ਨਾਲ ਲੜ ਕੇ। ਤੇ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਲੱਗਾ ਕਿ ਖਿਦਰਾਣੇ ਦੀ ਢਾਬ ਵਿਖੇ ਜੰਗ ਚੱਲ ਰਹੀ ਹੈ, ਉਹ 40 ਸਿੰਘ ਉਹ ਆਪਣੀ ਜਾਨ ਕੁਰਬਾਨ ਕਰ ਰਹੇ ਨੇ, ਤਾਂ ਗੁਰੂ ਗੋਬਿੰਦ ਸਿੰਘ ਜੀ ਟਿੱਬੀ ਤੇ ਬੈਠੇ ਸੀ ਜਿੱਥੇ ਗੁਰਦੁਆਰਾ ਟਿੱਬੀ ਸਾਹਿਬ ਬਣਿਆ ਹੋਇਆ ਜੀ, ਉੱਥੋਂ ਉਹ ਤੀਰ ਚਲਾ ਰਹੇ ਸੀ। ਤੇ ਜਦੋਂ ਉਹ ਥੱਲੇ ਆਉਂਦੇ ਆ ਤਾਂ ਉਹਨਾਂ ਸਿੰਘਾਂ ਦੇ ਵਿੱਚੋਂ ਇੱਕ ਸਿੰਘ ਬਚਦਾ ਜੀ, ਸ਼ਹੀਦ ਮਹਾ ਸਿੰਘ ਜੀ। ਤੇ ਉਹ ਮਹਾ ਸਿੰਘ ਜੀ ਨੂੰ ਆਪਣੀ ਗੋਦ ਦੇ ਵਿੱਚ ਲੈਂਦੇ ਨੇ ਤੇ ਉਹਨਾਂ ਨੂੰ ਪੁੱਛਦੇ ਨੇ ਕਿ ਤੁਹਾਨੂੰ ਕੀ ਚਾਹੀਦਾ, ਤਾਂ ਉਹ ਮਹਾ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਨਤੀ ਕਰਦੇ ਨੇ ਕਿ ਉਹ ਬੇਦਾਵਾ ਪਾੜ ਦਿੱਤਾ ਜਾਵੇ ਜੀ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਹ ਬੇਦਾਵਾ ਪਾੜਤਾ, ਜਿੱਥੇ ਕਿ ਅੱਜ ਗੁਰਦੁਆਰਾ ਸ਼੍ਰੀ ਟੁੱਟੀ ਗੰਢੀ ਸਾਹਿਬ ਆ, ਜਿਹਨੂੰ ਦਰਬਾਰ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਵੀ ਕਿਹਾ ਜਾਂਦਾ ਜੀ। ਉਹਨਾਂ ਸਿੰਘਾਂ ਦਾ ਜਿਹੜਾ ਸੰਸਕਾਰ ਕੀਤਾ ਗਿਆ ਸੀ ਗੁਰਦੁਆਰਾ ਸ਼੍ਰੀ ਸ਼ਹੀਦਗੰਜ ਵਿਖੇ, ਉਹ ਗੁਰਦੁਆਰਾ ਸਾਹਿਬ ਜੀ ਸ਼੍ਰੀ ਦਰਬਾਰ ਸਾਹਿਬ ਦੇ ਬੈਕ ਸਾਈਡ ਤੇ ਆ, ਉਹ ਵੀ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਤੇ ਸਾਰੀਆਂ ਇਤਿਹਾਸਕ ਥਾਵਾਂ ਦੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਨਾਲ ਨਾਲ ਜਿਹੜਾ ਇਤਿਹਾਸ ਲਿਖਿਆ ਹੋਊਗਾ ਥੋੜਾ ਥੋੜਾ ਜਾਣੂ ਵੀ ਕਰਾਵਾਂਗੇ। ਤੇ ਬਾਕੀ ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਚੰਗੀ ਲੱਗਦੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਜੇ ਕੋਈ ਗਲਤੀ ਮਲਤੀ ਹੁੰਦੀ ਆ ਤਾਂ ਉਹਦੇ ਲਈ ਦਿਲ ਤੋਂ ਮਾਫੀ ਚਾਹੁੰਦੇ ਆ ਜੀ। ਆਪਾਂ ਤੁਹਾਨੂੰ ਹੋਰ ਦੱਸ ਦਈਏ ਵੀ ਜਿਹੜਾ ਮੁਕਤਸਰ ਮਾਘੀ ਦਾ ਮੇਲਾ ਲੱਗਦਾ ਜੀ, ਉਹਨਾਂ 40 ਸਿੰਘਾਂ ਦੀ ਯਾਦ ਦੇ ਵਿੱਚ ਲੱਗਦਾ ਤੇ ਜਿਹੜੇ ਉਹ 40 ਸਿੰਘਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਮੁਕਤੀ ਦਿੱਤੀ ਸੀਗੀ ਜੀ, ਤਾਂ ਉਸ ਤੋਂ ਇਸ ਸ਼ਹਿਰ ਦਾ ਨਾਂ ਸ਼੍ਰੀ ਮੁਕਤਸਰ ਸਾਹਿਬ ਪਿਆ ਜੀ। ਸੋ ਦਰਸ਼ਨ ਕਰਵਾਉਂਦੇ ਆ ਜੀ ਤੁਹਾਨੂੰ, ਅਸੀਂ ਵੀ ਦਰਸ਼ਨ ਕਰਦੇ ਆਂਗੇ ਤੇ ਫਿਰ ਉਸ ਤੋਂ ਬਾਅਦ ਆਪਣਾ ਅੱਗੇ ਦਾ ਸਫ਼ਰ ਖਿੱਚਦੇ ਆਂ ਜੀ।
ਸੋ ਇਹ ਸਰੋਵਰ ਦਰਸ਼ਨ ਕਰੋ ਜੀ, ਜਿਸ ਨੂੰ ਕਿ ਖਿਦਰਾਣੇ ਦੀ ਢਾਬ ਵੀ ਕਿਹਾ ਜਾਂਦਾ ਜੀ। ਸੋ ਇਹ ਸਰੋਵਰ ਹੈ ਜੀ ਉਹ, ਤੇ ਸਾਹਮਣੇ ਹੀ ਜੀ ਗੁਰਦੁਆਰਾ ਟੁੱਟੀ ਗੰਢੀ ਸਾਹਿਬ, ਸ਼੍ਰੀ ਦਰਬਾਰ ਸਾਹਿਬ, ਸ਼੍ਰੀ ਮੁਕਤਸਰ ਸਾਹਿਬ ਜੀ। ਸੋ ਇਹ ਉਹ 40 ਮੁਕਤੇ ਹਨ ਜੀ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਦਾਵਾ ਲਿਖ ਕੇ ਦਿੱਤਾ ਸੀ ਤੇ ਫਿਰ ਉਸ ਤੋਂ ਬਾਅਦ ਇੱਥੇ ਹੀ ਇਸ ਜਗ੍ਹਾ ਤੇ ਆ ਕੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਲਈ ਆਪਣੀ ਜਾਨ ਕੁਰਬਾਨ ਕੀਤੀ ਸੀ। ਇਹ ਉਹਨਾਂ 40 ਸਿੰਘ ਸ਼ਹੀਦਾਂ ਦੇ ਨਾਮ ਹਨ ਜੀ। ਇਹ ਹੈ ਜੀ ਉਹ ਬਣ ਦਾ ਦਰਖਤ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ। ਸੋ ਬਹੁਤ ਹੀ ਪੁਰਾਤਨ ਦਰਖਤ ਹੈ ਜੀ ਇਹ, ਤੇ ਜਿਹੜੇ ਖੇਤੀਬਾੜੀ ਵਿਭਾਗ ਦੇ ਮੇਨ ਹੈੱਡ ਨੇ, ਉਹਨਾਂ ਨੇ ਵੀ ਇਹਦੀ ਜਾਂਚ ਪੜਤਾਲ ਕੀਤੀ ਤੇ ਜਾਂਚ ਪੜਤਾਲ ਦੇ ਵਿੱਚ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਬਹੁਤ ਪੁਰਾਣਾ ਦਰਖਤ ਆ ਜੀ। ਤੇ ਸੋ ਦਰਸ਼ਨ ਕਰੋ ਜੀ। ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਜਦੋਂ ਆਪਾਂ ਬਾਹਰ ਆਉਂਦੇ ਆ ਤਾਂ ਦਰਬਾਰ ਸਾਹਿਬ ਦੇ ਪਿਛਲੇ ਪਾਸੇ ਹੈਗਾ ਜੀ ਗੁਰਦੁਆਰਾ ਸ਼ਹੀਦ ਗੰਜ ਸਾਹਿਬ। ਸੋ ਆ ਗੇਟ ਜਾਂਦਾ ਜੀ ਤੇ ਆਜੋ ਦਰਸ਼ਨ ਕਰਵਾਉਂਦੇ ਆ ਜੀ ਆਪਾਂ ਤੁਹਾਨੂੰ ਵੀ। ਸੋ ਸੰਗਤ ਜੀ, ਇਹ ਗੁਰਦੁਆਰਾ ਸਾਹਿਬ ਜੀ ਸ਼ਹੀਦ ਗੰਜ ਸਾਹਿਬ ਸ਼੍ਰੀ ਮੁਕਤਸਰ ਸਾਹਿਬ। ਸੋ ਇਹ ਗੁਰਦੁਆਰਾ ਸਾਹਿਬ ਹੈ ਜਿੱਥੇ ਇੱਥੇ ਜਿਹੜੇ 40 ਮੁਕਤੇ ਸ਼ਹੀਦ ਹੋਏ ਸੀ, 40 ਸਿੰਘ ਸ਼ਹੀਦ ਹੋਏ ਸੀ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ ਸੀ ਤੇ ਉਹਨਾਂ ਦਾ ਸੰਸਕਾਰ ਇਸ ਸਥਾਨ ਤੇ ਕੀਤਾ ਗਿਆ ਸੀ ਤੇ ਅੱਜ ਇਸ ਸਥਾਨ ਤੇ ਗੁਰਦੁਆਰਾ ਸਾਹਿਬ ਸਥਾਪਿਤ ਹੈ ਜੀ। ਤੇ ਆਜੋ ਆਪਾਂ ਅੰਦਰ ਚੱਲਦੇ ਹਾਂ ਤੇ ਤੁਹਾਨੂੰ ਵੀ ਦਰਸ਼ਨ ਕਰਵਾਉਂਦੇ ਹਾਂ ਜੀ ਅੰਦਰੋਂ।
ਇਤਿਹਾਸ ਗੁਰਦੁਆਰਾ ਸ਼੍ਰੀ ਤੰਬੂ ਸਾਹਿਬ ਇੱਥੇ ਲਿਖਿਆ ਹੋਇਆ ਜੀ, ਜਿਵੇਂ ਕਿ ਆਪਾਂ ਪਹਿਲਾਂ ਤੁਹਾਨੂੰ ਦੱਸਿਆ ਵੀਡੀਓ ਦੇ ਵਿੱਚ। ਤੇ ਆਜੋ ਆਪਾਂ ਤੁਹਾਨੂੰ ਅੰਦਰ ਦਰਸ਼ਨ ਕਰਵਾਉਣੇ ਆ। ਤੇ ਇੱਧਰ ਇਤਿਹਾਸ ਹੈ ਜੀ ਗੁਰਦੁਆਰਾ ਸ਼੍ਰੀ ਤੰਬੂ ਸਾਹਿਬ, ਜਿਵੇਂ ਕਿ ਆਪਾਂ ਵੀਡੀਓ ਦੇ ਵਿੱਚ ਪਹਿਲਾਂ ਤੁਹਾਨੂੰ ਦੱਸਿਆ, ਤੇ ਤੁਸੀਂ ਇੱਥੋਂ ਵੀ ਪੜ੍ਹ ਸਕਦੇ ਹੋ। ਇੱਧਰ ਨਾਲ ਹੀ ਸੱਜੇ ਹੱਥ ਜੀ ਗੁਰਦੁਆਰਾ ਮਾਤਾ ਭਾਗ ਕੌਰ ਜੀ, ਇੱਧਰ ਵੀ ਦਰਸ਼ਨ ਕਰਵਾਉਣੇ ਜੀ ਆਪਾਂ ਤੁਹਾਨੂੰ। ਹਾਂਜੀ, ਤੇ ਦਰਸ਼ਨ ਕਰਕੇ ਆਪਾਂ ਪਹੁੰਚ ਚੁੱਕੇ ਹਾਂ ਜੀ ਦੁਬਾਰਾ ਆਪਣੇ ਕਮਰੇ ਦੇ ਕੋਲੇ, ਤੇ ਉਮੀਦ ਕਰਦਾ ਤੁਹਾਨੂੰ ਵਧੀਆ ਤਰੀਕੇ ਨਾਲ ਦਰਸ਼ਨ ਹੋਏ ਹੋਣਗੇ। ਤੇ ਜੇ ਇਤਿਹਾਸ ਦੱਸਣ ਦੇ ਵਿੱਚ ਕੋਈ ਵੀ ਗਲਤੀ ਹੋਈ ਆ, ਉਹਦੇ ਲਈ ਮਾਫੀ ਚਾਹੁੰਦੇ ਆ। ਤੇ ਫਿਲਹਾਲ ਹੁਣ ਆਪਣਾ ਸਮਾਨ ਤਿਆਰ ਆ ਜੀ, ਸਾਈਕਲ ਆਪਣੇ ਤਿਆਰ ਆ, ਸਮਾਨ ਬੰਨ੍ਹਦੇ ਆ ਸਾਈਕਲਾਂ ਤੇ, ਤੇ ਫਿਰ ਇੱਥੋਂ ਚਾਲੇ ਪਾਉਣੇ ਆ ਜੀ। ਤੇ ਇਹ ਖੜ੍ਹੇ ਆ ਜੀ ਆਪਣੇ ਸਾਈਕਲ, ਸਮਾਨ ਰੈਡੀ ਪਿਆ ਜੀ ਆਪਣਾ ਸਾਰਾ। ਕੁਛ ਕੁ ਕੱਪੜੇ ਗਿੱਲੇ ਸੀਗੇ, ਉਹ ਅਲੱਗ ਬੈਗ ਦੇ ਵਿੱਚ ਪਾ ਲਏ, ਸੁੱਕੇ ਨਹੀਂ ਕੱਪੜੇ ਰਾਤ। ਤੇ ਹੁਣ ਬੰਨ੍ਹਦੇ ਆ ਜੀ ਸਮਾਨ ਤੇ ਫਿਰ ਇੱਥੋਂ ਆਪਾਂ ਚਾਲੇ ਪਾਉਣੇ ਆ ਜੀ ਫਰੀਦਕੋਟ ਨੂੰ। ਤੇ ਉਸ ਤੋਂ ਪਹਿਲਾਂ ਸ਼੍ਰੀ ਮੁਕਤਸਰ ਸਾਹਿਬ ਵਿਖੇ ਜਿਹੜੀਆਂ ਹੋਰ ਇਤਿਹਾਸਕ ਥਾਵਾਂ ਨੇ, ਜਿਵੇਂ ਕਿ ਗੁਰਦੁਆਰਾ ਟਿੱਬੀ ਸਾਹਿਬ, ਜਿੱਥੋਂ ਗੁਰੂ ਗੋਬਿੰਦ ਸਿੰਘ ਜੀ ਤੀਰ ਚਲਾਇਆ ਕਰਦੇ ਸੀ ਜਦੋਂ ਖਿਦਰਾਣੇ ਦੀ ਢਾਬ ਵਿਖੇ ਜੰਗ ਚੱਲ ਰਹੀ ਸੀ ਜੀ। ਸੋ ਦਰਸ਼ਨ ਕਰਵਾਉਣੇ ਆ ਜੀ ਤੁਹਾਨੂੰ, ਤੇ ਉਸ ਤੋਂ ਬਾਅਦ ਆਪਾਂ ਫਰੀਦਕੋਟ ਦੀਆਂ ਇਤਿਹਾਸਕ ਥਾਵਾਂ ਨੇ ਜਿਹੜੀਆਂ, ਉਹ ਤੁਹਾਨੂੰ ਘੁਮਾਵਾਂਗੇ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ। ਵੀਡੀਓ ਚੰਗੀ ਲੱਗਦੀ ਹੈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਆਪਣੇ ਸੁਝਾਅ ਜ਼ਰੂਰ ਦਿਆ ਕਰੋ। ਤੇ ਇਤਿਹਾਸ ਦੇ ਵਿੱਚ ਕੋਈ ਵੀ ਗਲਤੀ ਹੋ ਜਾਂਦੀ ਹੈ ਦੱਸਣ ਦੇ ਵਿੱਚ, ਤਾਂ ਉਹਦੇ ਲਈ ਦਿਲ ਤੋਂ ਮਾਫੀ ਚਾਹੁੰਦੇ ਆ ਜੀ। ਤੇ ਚੱਲਦੇ ਆ ਜੀ ਫਿਰ ਆਪਾਂ, ਖਿੱਚਦੇ ਹਾਂ ਆਪਣਾ ਸਫ਼ਰ ਅੱਜ ਦਾ। ਇਹ ਆ ਗਿਆ ਜੀ ਗੁਰਦੁਆਰਾ ਸ਼੍ਰੀ ਤਰਨ ਤਾਰਨ ਸਾਹਿਬ, ਪਾਤਸ਼ਾਹੀ ਦਸਵੀਂ। ਤੇ ਆਜੋ ਤੁਹਾਨੂੰ ਇਤਿਹਾਸ ਦੱਸ ਦਈਏ ਥੋੜ੍ਹਾ ਜਿਹਾ। ਇਹ ਗੁਰਦੁਆਰਾ ਤਰਨ ਤਾਰਨ ਸਾਹਿਬ ਜੀ, ਇਹਦਾ ਇਤਿਹਾਸ ਇਹ ਹੈ ਵੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਖਿਦਰਾਣੇ ਦੀ ਢਾਬ ਤੋਂ ਰੁਪਾਣਾ ਨੂੰ ਜਾਂਦੇ ਸੀ ਤਾਂ ਇਸ ਸਥਾਨ ਤੇ ਰੁਕੇ ਸੀ, ਤੇ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਇਸ ਸਥਾਨ ਤੇ ਰੁਕਣ ਦਾ ਕਾਰਨ ਪੁੱਛਿਆ ਤਾਂ ਗੁਰੂ ਜੀ ਨੇ ਕਿਹਾ ਕਿ ਇਸ ਸਥਾਨ ਤੇ ਰਿਸ਼ੀ ਮੁਨੀ ਬਹੁਤ ਸਮਾਂ ਤਪ ਕਰਦੇ ਰਹੇ ਹਨ, ਤਾਂ ਉਸ ਕਰਕੇ ਇਸ ਸਥਾਨ ਤੇ ਇੱਕ ਬਹੁਤ ਹੀ ਮਤਲਬ ਕਿ ਵੀ ਸੁੰਦਰ ਸਥਾਨ ਬਣੇਗਾ ਜਿੱਥੇ ਲੋਕ ਆਇਆ ਕਰਨਗੇ ਦੂਰੋਂ ਦੂਰੋਂ। ਤੇ ਨਾਲ ਹੀ ਇੱਥੇ ਛੱਪੜੀ ਹੁੰਦੀ ਸੀਗੀ ਜੀ, ਉਹਨੂੰ ਅੱਜ ਸਰੋਵਰ ਦਾ ਰੂਪ ਦਿੱਤਾ ਗਿਆ। ਤੇ ਗੁਰੂ ਜੀ ਨੇ ਕਿਹਾ ਸੀਗਾ ਕਿ ਇਹ ਸਰੋਵਰ ਬਣੇਗਾ ਤੇ ਇਸ ਸਰੋਵਰ ਵਿੱਚ ਇਸ਼ਨਾਨ ਕਰਨ ਨਾਲ ਮਾਨਸਿਕ ਰੋਗ ਉਹ ਦੂਰ ਹੋਣਗੇ ਜੀ। ਤੇ ਹਰ ਐਤਵਾਰ ਨੂੰ ਇਸ ਸਥਾਨ ਤੇ ਦੀਵਾਨ ਸਜਦੇ ਹਨ ਤੇ ਅੱਜ ਐਤਵਾਰ ਦਾ ਦਿਨ ਆ ਤੇ ਅੱਜ ਵੀ ਦੀਵਾਨ ਸਜੇ ਹੋਏ ਹਨ ਤੇ ਲੋਕ ਦੂਰੋਂ ਦੂਰੋਂ ਆਉਂਦੇ ਹਨ ਤੇ ਇਸ਼ਨਾਨ ਕਰਦੇ ਹੈਗੇ ਸਰੋਵਰ ਦੇ ਵਿੱਚ ਜੀ। ਸੋ ਇੰਨਾ ਕੁ ਇਤਿਹਾਸ ਹੈ ਜੀ ਗੁਰਦੁਆਰਾ ਸਾਹਿਬ ਦਾ। ਆਜੋ ਦਰਸ਼ਨ ਕਰਵਾਉਣੇ ਆ ਜੀ ਤੁਹਾਨੂੰ ਫਿਰ ਅੰਦਰ ਚੱਲ ਕੇ ਆਪਾਂ। ਹਰ ਐਤਵਾਰ ਨੂੰ ਦੀਵਾਨ ਹੁੰਦੇ ਆ ਜੀ ਤੇ ਇਕੱਠ ਦੇਖੋ ਤੁਸੀਂ ਦੀਵਾਨਾਂ ਤੇ, ਲੋਕਾਂ ਦੀ ਸ਼ਰਧਾ, ਦੂਰੋਂ ਦੂਰੋਂ ਲੋਕ ਆਉਂਦੇ ਨੇ ਜੀ ਇੱਥੇ।
ਦੀ ਗਿਣਤੀ ਕਰ ਸਕੇ। ਆਖੋ ਸਤਿਨਾਮ ਸ਼੍ਰੀ ਵਾਹਿਗੁਰੂ। ਸਾਡੇ ਸਮੇਂ ਦੀ ਸਮਾਪਤੀ ਹੈ। ਸਾਧ ਸੰਗਤ ਦੀ ਇਤਿਹਾਸ ਬਹੁਤ ਲੰਬੇਰੇ ਆਉਂਦੇ, ਇਹਨਾਂ ਨੂੰ ਇਤਿਹਾਸ ਪੜ੍ਹ।
ਤੇ ਇਹ ਹੈ ਜੀ ਉਹ ਪਵਿੱਤਰ ਸਰੋਵਰ ਜਿੱਥੇ ਸੰਗਤ ਆਉਂਦੀਆਂ ਨੇ, ਇਸ਼ਨਾਨ ਕਰਦੀਆਂ ਨੇ ਤੇ ਮਾਨਸਿਕ ਤੇ ਸਰੀਰਕ ਰੋਗਾਂ ਤੋਂ ਛੁਟਕਾਰਾ ਪਾਉਂਦੀਆਂ ਨੇ ਜੀ।
ਬਾਣੀ ਗੁਰੂ ਬਾਣੀ ਕੈ ਸੇਵਕ ਜਨ ਮਾਨੈ।
ਗੁਰਦੁਆਰਾ ਸ਼੍ਰੀ ਤਰਨਤਾਰਨ ਸਾਹਿਬ ਵਿਖੇ ਮੱਥਾ ਟੇਕ ਕੇ ਤੇ ਆਪਾਂ ਹੁਣ ਬਾਹਰ ਖੜੇ ਸੀਗੇ ਜੀ, ਆ ਕੇ ਪਾਣੀ ਪੂਣੀ ਭਰ ਕੇ ਰੱਖਿਆ ਬੋਤਲਾਂ 'ਚ ਤੇ ਹੁਣ ਆਪਾਂ ਇੱਥੋਂ ਜਾਵਾਂਗੇ ਗੁਰਦੁਆਰਾ ਟਿੱਬੀ ਸਾਹਿਬ ਤੇ ਉੱਥੋਂ ਦੇ ਤੁਹਾਨੂੰ ਦਰਸ਼ਨ ਕਰਵਾਉਣੇ ਆ ਜੀ। ਤੇ ਤਰਨਤਾਰਨ ਸਾਹਿਬ ਵਿਖੇ ਦੀਵਾਨ ਸੀਗੇ ਜੀ, ਅੱਜ ਇਕੱਠ ਬਹੁਤ ਜ਼ਿਆਦਾ ਸੀ, ਤਾਂ ਕਰਕੇ ਅੰਦਰੋਂ ਹੋ ਸਕਦਾ ਦਰਸ਼ਨ ਤੁਹਾਨੂੰ ਚੰਗੀ ਤਰ੍ਹਾਂ ਨਾ ਹੋਏ ਹੋਣ, ਉਹਦੇ ਲਈ ਮਾਫੀ ਚਾਹੁੰਦੇ ਆ ਜੀ। ਤੇ ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਟਿੱਬੀ ਸਾਹਿਬ ਤੇ ਉੱਥੇ ਤੁਹਾਨੂੰ ਦਰਸ਼ਨ ਕਰਵਾਉਣੇ ਆ ਜਿੱਥੋਂ ਕਿ ਗੁਰੂ ਗੋਬਿੰਦ ਸਿੰਘ ਜੀ ਤੀਰ ਚਲਾਉਂਦੇ ਸੀ। ਪੁਲ ਚੜ੍ਹਨ ਵੇਲੇ ਔਖਾ ਲੱਗਦਾ, ਪਰ ਜਦੋਂ ਉਤਰਦੇ ਆ ਤੇ ਫਿਰ ਉਹ ਗੋਲੀ ਵਾਂਗੂ ਜਾਂਦਾ ਸਾਈਕਲ ਥੱਲੇ ਨੂੰ। ਐਂ ਬਣ ਗਿਆ ਰੇਲ ਸਾਈਕਲ, ਪੈਡਲ ਮਾਰਨ ਦੀ ਲੋੜ ਹੀ ਨਹੀਂ ਪੈਂਦੀ ਫਿਰ ਤਾਂ। ਆਪਣਾ ਦੂਜਾ ਬੰਦਾ ਵੀ, ਜ਼ੋਰ ਬਹੁਤ ਲੱਗਦਾ ਪੁਲ ਤੇ, ਐਨ ਖੱਲੀਆਂ ਚਾੜ ਦਿੰਦਾ ਪੱਟਾਂ ਦੀਆਂ ਪੂਰੀਆਂ। ਤੇ ਆ ਗਿਆ ਚੋਬਰ। ਆਪਾਂ ਇਸ ਵਕਤ ਖੜੇ ਹਾਂ ਜੀ ਗੁਰਦੁਆਰਾ ਟਿੱਬੀ ਸਾਹਿਬ ਸ਼੍ਰੀ ਮੁਕਤਸਰ ਸਾਹਿਬ ਵਿਖੇ। ਤੇ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਆ ਜਿਹੜਾ ਉਹ ਇਹ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਇੱਥੇ ਉੱਚਾ ਟਿੱਬਾ ਹੁੰਦਾ ਸੀ, ਇੱਥੇ ਉਹਨਾਂ ਨੇ ਆਸਣ ਲਾਇਆ ਸੀਗਾ ਤੇ ਇੱਥੇ ਹੀ ਬੈਠੇ ਸੀਗੇ। ਤੇ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਖਿਦਰਾਣੇ ਦੀ ਢਾਬ ਵਿਖੇ ਉਹ 40 ਸਿੰਘ ਨੇ ਜਿਹੜੇ ਉਹ ਔਰੰਗਜ਼ੇਬ ਦੀ ਫੌਜ ਜੋ ਕਿ ਵਜ਼ੀਰ ਖਾਨ ਲੈ ਕੇ ਆਇਆ ਸੀਗਾ ਉਹਦੇ ਨਾਲ ਜੰਗ ਲੜ ਰਹੇ ਨੇ, ਤਾਂ ਉਹਨਾਂ ਨੇ ਇੱਥੋਂ ਇਸ ਉੱਚੇ ਟਿੱਬੇ ਤੋਂ ਬੈਠ ਕੇ ਤੀਰਾਂ ਦੀ ਬਾਰਿਸ਼ ਕਰਤੀ ਸੀਗੀ ਜੀ ਔਰੰਗਜ਼ੇਬ ਦੀ ਫੌਜ ਦੇ ਉੱਤੇ। ਸੋ ਇਹ ਇਤਿਹਾਸ ਆ ਗੁਰਦੁਆਰਾ ਸਾਹਿਬ ਦਾ ਤੇ ਆਜੋ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਦਰਸ਼ਨ ਕਰਵਾਉਣੇ ਆ ਜੀ ਅੰਦਰੋਂ। ਸੋ ਐਵੇਂ ਦੀ ਇਮਾਰਤ ਜੀ ਗੁਰਦੁਆਰਾ ਸਾਹਿਬ ਦੀ ਤੇ ਮੂਹਰੇ ਬਣ ਦਾ ਦਰਖਤ ਲੱਗਿਆ ਹੋਇਆ, ਇਹ ਵੀ ਪੁਰਾਤਨ ਦਰਖਤ ਹੈ ਜੀ ਇਤਿਹਾਸਕ। ਤੇ ਆਜੋ ਆਪਾਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਜੀ ਦਰਬਾਰ ਸਾਹਿਬ ਦੇ ਤੇ ਦਰਸ਼ਨ ਕਰਵਾਉਣੇ ਆਗੇ ਅੰਦਰ ਜਾ ਕੇ।
ਤੇ ਗੁਰਦੁਆਰਾ ਟਿੱਬੀ ਸਾਹਿਬ ਦੇ ਜੀ ਜਿਹੜੇ ਫਰਸ਼ ਨੇ, ਇਹਨਾਂ ਦੇ ਉੱਪਰ ਉਰਦੂ 'ਚ ਨਾਮ ਲਿਖੇ ਹੋਏ ਨੇਗੇ। ਤੇ ਅੰਦਰ ਬਾਬਾ ਜੀ ਨੂੰ ਪੁੱਛਿਆ ਸੀਗਾ। ਬਾਕੀ ਆ ਸੰਨ ਵਗੈਰਾ ਵੀ ਲਿਖੇ ਹੋਏ ਨੇ, ਤਰੀਕ ਲਿਖੀ ਹੋਈ ਹੈਗੀ ਕੁਛ। ਤੇ ਬਾਬਾ ਜੀ ਕਹਿੰਦੇ ਵੀ ਉਹਨਾਂ ਟਾਈਮਾਂ ਦੀ ਨੇਗੇ, ਇਹ ਪੁਰਾਣਾ ਹੀ ਹੈਗਾ ਫਰਸ਼ ਵੀ, ਬਹੁਤ ਟਾਈਮ ਹੋ ਗਿਆ ਜੀ। ਤੇ ਜਿਹੜੇ ਦਾਨ ਦੂਨ ਕਰਦੇ ਰਹੇ ਨੇ ਕੁਛ ਨਾ ਕੁਛ, ਉਹਨਾਂ ਦੇ ਨਾਮ ਨੇ ਪੰਜਾਬੀ 'ਚ ਲਿਖੇ ਹੋਏ ਨੇ ਤੇ ਉਰਦੂ 'ਚ, ਤੇ ਕਈ ਨਾਮ ਨੇ ਜੀ ਇਹੋ ਜਿਹੇ, ਉਹ ਪਰੇ ਤੱਕ ਲਿਖੇ ਹੋਏ ਨੇ ਇੱਧਰ ਵੀ ਤੇ ਇੱਧਰ ਵੀ ਫਰਸ਼ ਤੇ ਸਾਰੇ ਲਿਖੇ ਹੋਏ ਨੇ ਜੀ ਨਾਮ। ਦਰਸ਼ਨ ਆਪਾਂ ਕਰੇ ਜੀ ਅੰਦਰ ਗੁਰਦੁਆਰਾ ਟਿੱਬੀ ਸਾਹਿਬ, ਤੇ ਹੁਣ ਆਪਾਂ ਸ਼੍ਰੀ ਮੁਕਤਸਰ ਸਾਹਿਬ ਤੋਂ ਆਪਣਾ ਸਫ਼ਰ ਜਿਹੜਾ ਉਹ ਸਟਾਰਟ ਕਰਾਂਗੇ ਜੀ ਫਰੀਦਕੋਟ ਨੂੰ। ਤੇ ਫਰੀਦਕੋਟ ਵਿਖੇ ਆਪਾਂ ਤੁਹਾਨੂੰ ਬਾਬਾ ਫਰੀਦ ਜੀ ਦਾ ਟਿੱਲਾ ਦਿਖਾਵਾਂਗੇ ਜੀ, ਇਤਿਹਾਸਕ ਥਾਵਾਂ ਨੇ ਉਹ ਵੀ ਫਰੀਦਕੋਟ। ਤੇ ਉੱਥੋਂ ਦੇ ਗੁਰਦੁਆਰਾ ਗੋਦੜੀ ਸਾਹਿਬ ਹੈ ਜੀ, ਉਹਦੇ ਦਰਸ਼ਨ ਕਰਾਵਾਂਗੇ। ਉੱਥੇ ਇੱਕ ਰਾਜ ਮਹਿਲ ਪੈਲੇਸ ਹੈ ਜੀ, ਉੱਥੇ ਤੁਹਾਨੂੰ ਦਿਖਾਵਾਂਗੇ ਆਪਾਂ, ਜੋ ਕਿ 1899 ਦੇ ਵਿੱਚ ਬਣਾਇਆ ਗਿਆ ਸੀ। ਤੇ ਇੱਕ ਫਰੀਦਕੋਟ ਦਾ ਕਿਲ੍ਹਾ ਹੈਗਾ ਜੀ ਉੱਥੇ, ਜੋ ਕਿ 400-500 ਸਾਲ ਪੁਰਾਣਾ ਕਿਲ੍ਹਾ ਜੀ ਉਹ। ਇਹ ਚੀਜ਼ਾਂ ਆਪਾਂ ਤੁਹਾਨੂੰ ਆਪਣੀ ਵੀਡੀਓ ਦੇ ਵਿੱਚ ਦਿਖਾਵਾਂਗੇ ਜੀ ਅੱਗੇ। ਤੇ ਚੱਲਦੇ ਹਾਂ ਜੀ ਆਪਾਂ ਇੱਥੋਂ। ਸੋ ਵੀਡੀਓ ਨੂੰ ਪਿਆਰ ਦਿੰਦੇ ਰਹੋ, ਸਫ਼ਰ ਨਾਲ ਜੁੜੇ ਰਹੋ ਤੁਸੀਂ। ਅੱਜ ਦਾ ਆਪਣਾ ਖਾਣਾ ਜੀ ਆਲੂ ਵਾਲੇ ਪਰੌਂਠੇ, ਕਈ ਦਿਨ ਹੋ ਗਏ ਸੀ ਖਾਧੇ ਨਹੀਂ, ਤੇ ਅੱਜ ਜੀ ਜਿਹਾ ਕਰਿਆ ਸੀਗਾ ਤੇ ਅੱਜ ਫਿਰ ਆਲੂ ਵਾਲੇ ਪਰੌਂਠੇ ਖਾਣ ਆਏ ਆ। ਤੇ ਇੱਕ ਧਿਆਨ ਰੱਖਿਆ ਕਰੋ, ਕਈ ਵਾਰੀ ਇਹੋ ਜਿਹੇ ਜੱਗ ਦੇ ਵਿੱਚ ਚਟਨੀ ਵੀ ਹੁੰਦੀ ਆ, ਮੈਂ ਗਲਾਸ ਦੇ ਵਿੱਚ ਪਾ ਲੈਣੀ ਸੀ, ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਜੀ। ਪਹਿਲਾਂ ਦਿਖਾਉਣਾ ਭੁੱਲ ਗਏ ਤੁਹਾਨੂੰ, ਭੁੱਖ ਬਾਹਲੀ ਲੱਗੀ ਹੋਈ ਸੀ। ਪਰੌਂਠੇ ਦੇਖੋ, ਕਿਆ ਬਾਤ ਹੈ। ਤੇ ਆਹ ਚਟਨੀ ਦਿੱਤੀ ਸੀਗੀ ਨਾਲ, ਆਹ ਰਾਇਤਾ ਤੇ ਆਹ ਦਾਲ ਹੈ ਜੀ, ਤੇ ਨਾਲ ਸਲਾਦ। ਤੇ ਸ਼੍ਰੀ ਮੁਕਤਸਰ ਸਾਹਿਬ ਤੋਂ 5 ਕਿਲੋਮੀਟਰ ਅੱਗੇ ਆਏ ਸੀਗੇ ਤੇ ਪਰੌਂਠਿਆਂ ਨੇ ਫਿਰ ਆਪਦਾ ਅਸਰ ਵੀ ਦਿਖਾਉਣਾ ਹੁੰਦਾ ਹੈਗਾ, ਫਿਰ ਉਹ ਦਿਖਾਤਾ। ਤੇ ਇੱਥੇ ਜਾ ਕੇ ਤਾਂ ਫਿਰ ਜਮਾਂ ਹੀ ਬੱਸ ਹੋ ਗਈ। ਤੇ ਆਹ ਮੋਟਰ ਸੀਗੀ ਤੇ ਇੱਥੇ ਮੋਟਰ ਤੇ ਆ ਚਟਾਈ ਆ ਆਪਣੀ, ਤੇ ਇੱਥੇ ਪੈ ਗਏ ਸੀਗੇ ਫਿਰ 10 ਮਿੰਟ ਆਰਾਮ ਕਰਦੇ ਆਂਗੇ ਤੇ ਆਰਾਮ ਕਰਕੇ ਫਿਰ ਅੱਗੇ ਨੂੰ ਜਾਵਾਂਗੇ। ਤੇ ਇਹ ਸਿੱਖਿਆ ਮਿਲਦੀ ਆ ਵੀ ਸਫ਼ਰ ਦੇ ਵਿੱਚ ਸਾਈਕਲ ਚਲਾਉਣਾ ਤੁਸੀਂ, ਪਰੌਂਠੇ ਕਦੇ ਨਾ ਖਾਵੋ। ਕਿਉਂ ਵੀ?
ਸਹੀ ਗੱਲ ਆ, ਪਰੌਂਠੇ ਨਹੀਂ।
ਸਿੰਪਲ ਰੋਟੀ ਖਾਵੋ, ਚਾਹ ਪੀਵੋ ਬਸ। ਨਹੀਂ ਤਾਂ ਫਿਰ ਸਾਡੇ ਵਾਂਗੂ ਮੋਟਰਾਂ ਲੱਭ ਕੇ ਚਟਾਈਆਂ ਵਿਛਾ ਕੇ ਸੌਂਦੇ ਫਿਰੋਗੇ, ਕੀ ਫਾਇਦਾ। ਅਸੀਂ ਤਾਂ ਪਰ ਜਾਣਾ ਨੇੜੇ ਸੀਗਾ ਫਰੀਦਕੋਟ, ਇੱਥੋਂ ਸਾਰਾ 36 ਕਿਲੋਮੀਟਰ, 37 35 ਕਿਲੋਮੀਟਰ ਇੱਥੋਂ ਸਾਰਾ ਫਰੀਦਕੋਟ ਜੀ।
35।
ਤੇ ਥੋੜ੍ਹਾ ਜਿਹਾ ਆਰਾਮ ਕਰਦੇ ਹਾਂ, ਫਿਰ ਚੱਲਦੇ ਹਾਂ ਅੱਗੇ।
ਹਾਂਜੀ ਵੀਰੇ, ਤੇ ਆਪਾਂ ਸ਼੍ਰੀ ਮੁਕਤਸਰ ਸਾਹਿਬ ਤੋਂ ਥੋੜ੍ਹਾ ਬਾਹਰ ਆ ਕੇ ਖੜੇ ਸੀਗੇ ਜੀ, ਉਦੇ ਕਰਨ ਪਿੰਡ ਆ ਪਿੱਛੇ, ਤੇ ਬਾਈ ਹੁਣੀ ਮਿਲੇ ਨੇ ਰਸਤੇ 'ਚ ਲੈ ਕੇ, ਤੇ ਬਾਈ ਹੁਣਾਂ ਨਾਲ ਗੱਲਬਾਤ ਕਰਦੇ ਸੀਗੇ। ਹੋਰ ਵੀਰੇ ਕਿਵੇਂ ਹੋ, ਠੀਕ ਹੋ ਜੀ?
ਵਧੀਆ ਵਧੀਆ ਵੀਰੇ, ਆਪਣੇ ਦੱਸੋ।
ਤੇ ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਬੁੜਾ ਗੁੱਜਰ ਪਿੰਡ ਆ ਜੀ, ਲਾਗੇ ਉਹਦੇ ਕਰਨ ਦੇ ਲਾਗੇ ਪਿੰਡ ਆ।
ਠੀਕ ਹੈ ਜੀ ਵੀਰੇ।
ਹਾਂਜੀ।
ਤੇ ਬਾਈ ਹੁਣਾਂ ਨੇ ਹੌਸਲਾ ਦਿੱਤਾ ਜੀ ਬਹੁਤ, ਤੇ ਧੰਨਵਾਦ ਵੀਰੇ ਬਹੁਤ ਬਹੁਤ ਤੁਹਾਡਾ।
ਕੋਈ ਗੱਲ ਨਹੀਂ ਵੀਰੇ।
ਤੇ ਬਾਕੀ ਆਪਣਾ YouTube ਤੇ ਹੈਗਾ ਵੀਰੇ ਚੈਨਲ, ਤੁਸੀਂ ਦੇਖਿਆ ਕਰੋ ਹਨਾ।
ਹਾਂਜੀ ਹਾਂਜੀ, ਮਾਲਵਾ ਬਾਈ।
ਆਹ ਇੱਕ ਮਾਲਵਾ ਪੁਆਇੰਟ ਤੇ ਹੈਗਾ ਮੁੰਡੇ ਦਾ ਨਾਮ ਤੇ ਆਪਣਾ ਮਾਲਵਾ ਬੋਏ ਦੇ ਨਾਮ ਤੇ ਆ।
ਠੀਕ ਹੈ ਜੀ, ਠੀਕ ਹੈ।
ਤੇ YouTube ਤੇ ਆਪਾਂ ਵੀਡੀਓ ਪਾਉਣੇ ਜਿਹੜੇ ਇਤਿਹਾਸਕ ਥਾਵਾਂ ਹੁੰਦੀਆਂ ਨੇ ਸਾਰੇ।
ਜ਼ਰੂਰ ਜੀ, ਜ਼ਰੂਰ।
ਠੀਕ ਹੈ ਜੀ ਫਿਰ ਵੀਰੇ, ਓਕੇ।
ਠੀਕ ਹੈ, ਓਕੇ ਵੀਰੇ, ਓਕੇ।
ਹਾਂਜੀ ਮਿੱਤਰੋ, ਆਪਾਂ ਖੜੇ ਆ ਜੀ ਇਸ ਵਕਤ ਪਿੰਡ ਮਰਾੜ ਕਲਾਂ, ਤੇ ਮਰਾੜ ਕਲਾਂ ਹੈਗਾ ਜੀ ਸੱਬੇ ਦਾ ਪਿੰਡ। ਤੇ ਆ ਪਈ ਹੈ ਜੀ ਕੋਠੀ ਬਾਈ ਦੀ, ਤੇ ਪਰ ਬਾਈ ਆਪ ਘਰੇ ਹੈ ਨਹੀਂ ਹੁਣ, ਚੰਡੀਗੜ੍ਹ ਗਿਆ ਹੋਇਆ ਕਿਸੇ ਕੰਮ ਕਾਰ ਕਰਕੇ, ਬਾਹਰ ਸ਼ੋਅ ਆ ਉਹਨਾਂ ਦਾ, ਉਹਦੀ ਤਿਆਰੀ ਹੈ ਜੀ। ਤੇ ਦੇਖਦੇ ਆਂਗੇ ਮਾਤਾ ਹੁਣੀ ਹੋਣਗੇ ਘਰੇ, ਉਹਨਾਂ ਨੂੰ ਮਿਲ ਕੇ ਚੱਲਦੇ ਆ ਜੀ ਫਿਰ ਆਪਾਂ। ਤੇ ਆਏ ਸੀਗੇ ਜੀ, ਤੇ ਪਰ ਬਾਈ ਤਾਂ ਹੈ ਨਹੀਂ ਇੱਥੇ, ਉਹ ਚੰਡੀਗੜ੍ਹ ਗਏ ਹੋਏ ਨੇ। ਤੇ ਉਹਨਾਂ ਦੇ ਚਾਚੇ ਦਾ ਮੁੰਡਾ ਮਿਲ ਗਿਆ ਜੀ ਸਾਨੂੰ, ਉਹ ਪਿੱਛੇ ਜਾਂਦਾ ਬਾਈ। ਤੇ ਚੱਲਦੇ ਆ ਜੀ ਘਰੇ, ਮਾਤਾ ਹੁਣਾਂ ਨਾਲ ਗੱਲਬਾਤ ਕਰਦੇ ਆਂਗੇ ਤੇ ਮਿਲ ਕੇ ਫਿਰ ਆਪਾਂ ਅੱਗੇ ਨੂੰ ਚੱਲਦੇ ਆਂ ਜੀ। ਤੇ ਬਾਕੀ ਬਾਈ ਨੂੰ ਬਹੁਤ ਬਹੁਤ ਵਧਾਈਆਂ ਜੀ, ਕੋਠੀ ਪਈ ਜਾਂਦੀ ਆ ਬਾਈ ਦੀ ਇੱਧਰਲੇ ਪਾਸੇ। ਹਾਂਜੀ ਬਾਈ, ਤੇ ਆਪਾਂ ਸੱਬੇ ਬਾਈ ਦੇ ਮੰਮੀ ਡੈਡੀ ਨੂੰ ਮਿਲਿਆ ਸੀਗਾ ਜੀ ਅੰਦਰ, ਅੰਕਲ ਖੜੇ ਨੇ ਜੀ ਬਾਹਰ। ਤੇ ਆ ਬਾਪੂ ਨੂੰ ਗੱਡੀ ਲੈ ਕੇ ਦਿੱਤੀ ਹੈ ਜੀ ਬਾਈ ਸੱਬੇ ਨੇ, ਤੇ ਕੰਮ ਚੱਲੇ ਸੀਗੇ ਹੁਣ ਕਿਤੇ। ਤੇ ਆ ਪੁਰਾਣਾ ਘਰ ਹੈਗਾ ਜੀ ਬਾਈ ਦਾ। ਤੇ ਕਿਵੇਂ ਦੇਖ ਲਓ ਹਨਾ, ਗਰੀਬੀ ਦੇ ਵਿੱਚ ਉੱਠਿਆ ਬੰਦਾ ਇੱਕ, ਤੇ ਪੂਰੀ ਦੁਨੀਆ ਤੇ ਨਾਮ ਅੱਜ ਬਾਈ ਦਾ। ਤੇ ਬਹੁਤ ਚੰਗਾ ਲੱਗਿਆ ਜੀ ਮਿਲ ਕੇ ਉਹਨਾਂ ਨੂੰ। ਤੇ ਆ ਪਿਛਲੇ ਪਾਸੇ ਨਵੀਂ ਕੋਠੀ ਬਣੀ ਜਾਂਦੀ ਹੈਗੀ। ਤੇ ਆ ਵੀਰਾ ਬਾਈ ਦੇ ਚਾਚੇ ਦਾ ਮੁੰਡਾ, ਤੇ ਫੋਟੋ ਆਪਾਂ ਪਾਵਾਂਗੇ। ਤੇ ਤਾਏ ਦਾ ਮੁੰਡਾ, ਠੀਕ ਹੈ, ਤਾਏ ਦਾ। ਤੇ ਆ ਬਾਈ ਹੁਣਾਂ ਦਾ ਘਰ ਆਹਾ ਜੀ। ਬਾਕੀ ਫੋਟੋ ਆਪਾਂ ਪਾਵਾਂਗੇ ਜੀ ਵੀਡੀਓ ਦੇ ਵਿੱਚ, ਤੁਸੀਂ ਦੇਖ ਲਿਓ ਜੀ ਸਾਰੇ ਜਣੇ। ਤੇ ਬਾਈ ਜੀ ਸਾਈਕਲਾਂ ਤੇ ਸਫ਼ਰ ਕਰਦੇ ਕਰਦੇ ਨਵੇਂ ਨਵੇਂ ਰਾਹਾਂ ਤੋਂ ਦੀ ਘੁੰਮਦੇ ਹੋਏ ਆਪਾਂ ਮਰਾੜ ਕਲਾਂ ਪਿੰਡ ਗਏ ਸੀਗੇ। ਮਰਾੜ ਕਲਾਂ ਪਿੰਡ ਤੋਂ ਬਾਈ ਸੱਬੇ ਦੇ ਪਰਿਵਾਰ ਨੂੰ ਮਿਲ ਕੇ ਆਪਾਂ ਅੱਗੇ ਪਹੁੰਚੇ ਜੀ ਪਿੰਡ ਰੋਮਾਣਾ। ਤੇ ਪਿੰਡ ਰੋਮਾਣੇ ਆ ਕੇ ਜੀ ਆਹ ਨਹਿਰ ਆ ਗਈ ਇੱਥੇ। ਸੋ ਇਹ ਨਹਿਰ ਆ ਗਈ, ਵੱਡੀ ਨਹਿਰ ਆ ਇਹ, ਚੌੜੀ ਹੈਗੀ। ਇਹ ਹੈਗੀ ਆ ਜੀ ਰਾਜਸਥਾਨ ਵਾਲੀ ਨਹਿਰ। ਇਹਦਾ ਪਾਣੀ ਜਿਹੜਾ ਜਾਂਦਾ ਹੈਗਾ ਜੀ ਉਹ ਰਾਜਸਥਾਨ ਨੂੰ ਜਾਂਦਾ, ਤੇ ਇਹਦਾ ਪਾਣੀ ਪੰਜਾਬ ਦੇ ਵਿੱਚ ਨਹੀਂ ਆਉਂਦਾ ਹੈਗਾ। ਤੇ ਆਪਣੇ ਪੰਜਾਬ ਵਾਲੀ ਨਹਿਰ ਆ ਉਹ ਅੱਗੇ ਆ ਗਈ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਤੁਸੀਂ ਆਹ ਨਹਿਰ ਦਾ ਸਾਈਜ਼ ਚੈੱਕ ਕਰ ਲਓ, ਆਹ ਨਹਿਰ ਦੇਖ ਲਓ ਤੁਸੀਂ ਕਿੱਡੀ ਆ। ਤੇ ਹੁਣ ਆ ਜਾਓ ਆਪਾਂ ਤੁਹਾਨੂੰ ਪੰਜਾਬ ਵਾਲੀ ਨਹਿਰ ਵੀ ਦਿਖਾਉਣੇ ਹੈਗੇ ਜੀ ਅੱਗੇ।
ਇੱਥੇ ਬਾਬਾ ਫਰੀਦ ਆ ਤੇ ਇੱਥੇ ਨਾ ਫਿਰ ਜਗ੍ਹਾ ਥੋੜੀ, ਇੱਥੇ ਕਮਰੇ ਨਹੀਂ ਮਿਲਦੇ।
ਤੇ ਆਹ ਹੈਗੀ ਆ ਜੀ ਪੰਜਾਬ ਵਾਲੀ ਨਹਿਰ। ਲਓ ਜੀ, ਤੇ ਇਹ ਨਹਿਰਾਂ ਨੇ ਜੀ ਜਿਹੜੀਆਂ ਦੋਵੇਂ ਹਰੀਕੇ ਪੱਤਣ ਤੋਂ ਆਉਂਦੀਆਂ ਨੇਗੀਆਂ, ਤੇ ਫਰਕ ਪਤਾ ਚੱਲਦਾ ਰਾਜਸਥਾਨ ਵਾਲੀ ਨਹਿਰ ਦਾ ਤੇ ਪੰਜਾਬ ਵਾਲੀ ਨਹਿਰ ਦਾ, ਦੋਵਾਂ ਦੇ ਸਾਈਜ਼ ਦਾ ਫਰਕ ਪਤਾ ਚੱਲਦਾ ਹੈਗਾ ਜੀ ਇੱਥੇ ਆ ਕੇ। ਨਹਿਰਾਂ ਦੋਵੇਂ ਤੁਸੀਂ ਦੇਖ ਲਈਆਂ ਹੋਣੀਆਂ ਨੇ, ਤੇ ਦੋਵੇਂ ਨਹਿਰਾਂ ਹਰੀਕੇ ਪੱਤਣ ਤੋਂ ਸਟਾਰਟ ਹੁੰਦੀਆਂ ਨੇ, ਤੇ ਜਿਹੜੀ ਪੰਜਾਬ ਵਾਲੀ ਨਹਿਰ ਆ ਉਹ ਅਬੋਹਰ ਤੱਕ ਜਾਂਦੀ ਹੈ ਜੀ, ਤੇ ਦੂਸਰੀ ਨਹਿਰ ਆ ਜਿਹੜੀ ਉਹ ਰਾਜਸਥਾਨ ਤੱਕ ਜਾਂਦੀ ਆ। ਤੇ ਦੋਵੇਂ ਨਹਿਰਾਂ ਦੇ ਵਿੱਚ ਤੁਸੀਂ ਕੀ ਫਰਕ ਦੇਖਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਅਸੀਂ ਜਿਹੜਾ ਫਰਕ ਦੇਖਿਆ ਕਿ ਰਾਜਸਥਾਨ ਵਾਲੀ ਨਹਿਰ ਦਾ ਜਿਹੜਾ ਪਾਣੀ ਆ ਉਹ ਬਹੁਤ ਜ਼ਿਆਦਾ, ਉਹ ਨਹਿਰ ਵੀ ਵੱਡੀ ਹੈਗੀ ਤੇ ਪੰਜਾਬ ਵਾਲੀ ਨਹਿਰ ਛੋਟੀ ਆ। ਸੋ ਪੰਜਾਬ ਨਾਲ ਪਹਿਲਾਂ ਤੋਂ ਹੀ ਵਿਤਕਰਾ ਹੁੰਦਾ ਆਇਆ। ਤੇ ਬਾਕੀ ਤੁਸੀਂ ਕਮੈਂਟਾਂ 'ਚ ਦੱਸੋ ਤੁਸੀਂ ਕੀ ਚੀਜ਼ ਨੋਟ ਕਰੀ ਹੈਗੀ। ਨਹਿਰ ਦੇ ਨਾਲ ਜਿਹੜੇ ਆਹ ਸੜਕ ਜਾਂਦੀ ਆ, ਰਸਤਾ ਬਹੁਤ ਸੋਹਣਾ, ਲੋਕੇਸ਼ਨ ਵਿਊ ਬਹੁਤ ਸੋਹਣਾ ਬਣਦਾ ਇੱਥੋਂ ਦੀ, ਪਰ ਸੜਕ ਥੋੜੀ ਜਿਹੀ ਖਰਾਬ ਆ। ਰਾਤ ਬਰਾਤੇ ਵਾਲੀ ਸੜਕ ਇਹ ਹੈ ਨਹੀਂ ਤੇ ਗੱਡੀ ਵਾਲੀ ਵੀ ਸੜਕ ਇਹ ਹੈ ਨਹੀਂ ਗੀ ਜੀ। ਸੋ ਜੇ ਤੁਸੀਂ ਫਰੀਦਕੋਟ ਨੂੰ ਜਾਂਦੇ ਹੋ ਇਸ ਰਸਤੇ ਤਾਂ ਥੋੜਾ ਜਿਹਾ ਆਪਣਾ ਧਿਆਨ ਰੱਖ ਕੇ ਚੱਲਿਓ ਜੀ, ਕਿਉਂਕਿ ਸੜਕ ਖਰਾਬ ਆ। ਤੇ ਬਾਕੀ ਵਿਊ ਬਹੁਤ ਸੋਹਣਾ ਬਣਦਾ ਜੀ ਇੱਥੋਂ। ਆਪਾਂ ਤੁਹਾਨੂੰ ਦੱਸਿਆ ਪਹਿਲਾਂ ਵੀ ਸਾਈਕਲਾਂ ਤੇ ਸਫ਼ਰ ਕਰਦੇ ਨਵੇਂ ਨਵੇਂ ਰਾਹ ਮਿਲਦੇ ਆ, ਨਵੇਂ ਨਵੇਂ ਰਾਹਾਂ ਦਾ ਐਕਸਪੀਰੀਅੰਸ ਹੁੰਦਾ, ਤੇ ਉਹਨਾਂ ਦੇ ਵਿੱਚੋਂ ਇੱਕ ਰਾਹ ਇਹ ਆ। ਉਹ ਤੱਕ ਬੱਟੇ ਪਾਏ ਹੋਏ ਆ ਤੇ ਆਹ ਮਗਰ ਆਉਂਦਾ ਜੀ ਪੁਲ, ਤੇ ਪਰਲੇ ਪਾਸੇ ਨਹਿਰਾਂ ਨੇ ਜੀ। ਤੇ ਐਵੇਂ ਦਾ ਐਕਸਪੀਰੀਅੰਸ ਹੁੰਦਾ ਰਹਿੰਦਾ ਜੀ ਸਾਈਕਲਾਂ ਤੇ ਸਫ਼ਰ ਕਰਨ ਨਾਲ। ਸੋ ਵਧੀਆ ਲੱਗਦੀਆਂ ਨੇ ਇਹ ਚੀਜ਼ਾਂ। ਚੱਲਦੇ ਆਂਗੇ ਅੱਗੇ, ਸਾਹਮਣੇ ਆ ਕੇ ਸੜਕ ਜੀ ਸਾਫ਼ ਆ ਥੋੜੀ ਜੀ।
ਪਾਣੀ ਪਿਆ ਆਪਾਂ ਨੂੰ, ਬੋਤਲਾਂ ਭਰ ਕੇ ਦਿੱਤੀਆਂ, ਨਾਲੇ ਪਾਣੀ ਪਿਆ। ਧੰਨਵਾਦ ਵੀਰੇ।
ਕੋਈ ਨਹੀਂ।
ਧੰਨਵਾਦ ਜੀ ਬਹੁਤ ਬਹੁਤ।
ਏਕਮਦੀਪ ਬਾਈ।
ਏਕਮਦੀਪ, ਧੰਨਵਾਦ ਵੀਰੇ ਬਹੁਤ ਬਹੁਤ, ਰੱਬ ਚੜ੍ਹਦੀ ਕਲਾ ਕਰੇ।
ਧੰਨਵਾਦ ਵੀਰੇ ਬਹੁਤ ਬਹੁਤ ਜੀ। ਫਰੀਦਕੋਟ 8 ਕਿਲੋਮੀਟਰ ਰਹਿ ਗਿਆ ਜੀ ਇੱਥੋਂ। ਇਹ ਹੈਗਾ ਜੀ ਪਿੰਡ ਰੱਤੀ ਰੋੜੀ। ਤੇ ਪਰਛਾਵੇਂ ਵੀ ਲੰਬੇ ਹੋ ਗਏ, ਸੂਰਜ ਵੀ ਡੁੱਬਣ ਲੱਗ ਗਿਆ, ਥੋੜਾ ਹੀ ਰਹਿ ਗਿਆ ਸਫ਼ਰ ਆਪਣਾ। ਤੇ ਟਾਈਮ ਸਾਨੂੰ ਤਾਂ ਲੱਗ ਗਿਆ ਕਿਉਂਕਿ ਅਸੀਂ ਰੁਕਦੇ ਰੁਕਦੇ ਆਏ ਆਂਗੇ। ਇੱਕ ਨਾ ਰਾਹ ਦੇ ਵਿੱਚ ਆਉਂਦੇ ਆਉਂਦੇ ਅਸੀਂ ਆਹ ਚੀਜ਼ ਬਹੁਤ ਨੋਟ ਕਰੀ ਆ, ਆਹ ਸੋਲਰ ਪੈਨਲ ਲੱਗੇ ਹੋਏ ਨੇ ਖੇਤਾਂ 'ਚ। ਆਹ ਲੱਗਿਆ ਹੋਇਆ, ਆਹ ਲੱਗਿਆ ਹੋਇਆ ਇੱਕ, ਇੱਕ ਉਹ ਪਰੇ ਲੱਗਿਆ ਹੋਇਆ, ਤੇ ਇਹ ਕਈ ਖੇਤਾਂ 'ਚ ਲੱਗੇ ਹੋਏ ਨੇਗੇ ਐਵੇਂ ਆਸੇ-ਪਾਸੇ।
ਤੇ ਜਿਹੜੇ ਸੋਲਰ ਪੈਨਲ ਲੱਗੇ ਹੋਏ ਨੇ ਜੀ, ਇਹਨਾਂ ਦਾ ਮੇਨ ਕਾਰਨ ਇਹ ਹੈਗਾ ਵੀ ਇਹ ਜਿਹੜੇ ਪਿੰਡ ਨੇ ਨਹਿਰ ਦੇ ਨੇੜੇ ਪੈ ਜਾਂਦੇ ਆ ਤੇ ਨਹਿਰ ਦੇ ਨੇੜੇ ਹੋਣ ਕਰਕੇ ਇੱਥੋਂ ਦਾ ਪਾਣੀ ਉੱਚਾ ਹੈਗਾ ਤੇ ਉਹਦੇ ਕਰਕੇ ਕਈ ਵਾਰੀ ਨਾ ਮੋਟਰਾਂ ਦੀ ਲਾਈਟ ਇੱਥੇ ਘੱਟ ਆਉਂਦੀ ਹੈਗੀ। ਤੇ ਪਰ ਝੋਨਾ ਲਾਉਂਦੇ ਨੇ ਇੱਧਰ ਵੀ, ਤੇ ਉਹ ਝੋਨੇ ਨੂੰ ਹੁਣ ਪਤਾ ਵੀ ਆਪਾਂ ਨੂੰ ਪਾਣੀ ਦੀ ਲੋੜ ਵੱਧ ਪੈਂਦੀ ਆ, ਤਾਂ ਸਵੇਰੇ ਲਾਈਟ ਨਹੀਂ ਆਉਂਦੀ, ਤਾਂ ਸੋਲਰ ਪੈਨਲਾਂ ਤੋਂ ਜਿਹੜੀ ਬਿਜਲੀ ਬਣਦੀ ਹੈਗੀ ਤੇ ਉਹਦੇ ਨਾਲ ਫਿਰ ਮੋਟਰ ਚੱਲਦੀ ਹੈਗੀ ਤੇ ਪਾਣੀ ਜਿਹੜਾ ਧਰਤੀ ਹੇਠੋਂ ਫਿਰ ਜ਼ਮੀਨਾਂ ਨੂੰ ਲੱਗਦਾ ਹੈਗਾ ਜੀ। ਤੇ ਬਾਕੀ ਜਿੱਥੇ ਆਪਾਂ ਪਾਣੀ ਪੀਤਾ ਸੀਗਾ ਖੜ੍ਹ ਕੇ ਬਾਈ ਤੋਂ, ਉਹਨੇ ਇਹ ਵੀ ਦੱਸਿਆ ਸੀਗਾ ਸਾਨੂੰ ਵੀ ਜਦੋਂ ਝੋਨਾ ਵੱਢਦੇ ਹਾਂ ਅਸੀਂ ਤਾਂ ਉਹ ਜਿਹੜੀ ਕੰਬਾਈਨ ਹੈਗੀ ਉਹ ਇੱਥੇ ਥੱਲੇ ਖੁੱਭ ਜਾਂਦੀ ਹੈ, ਕਿਉਂਕਿ ਧਰਤੀ ਸੇਮ ਵਾਲੀ ਹੈਗੀ, ਤਾਂ ਮਗਰੋਂ ਧੱਕਾ ਲਾਉਣਾ ਪੈਂਦਾ ਗਾ ਉਹਨੂੰ। ਸੋ ਐਵੇਂ ਦੀ ਇਹਨਾਂ ਪਿੰਡਾਂ ਦੀ ਗੱਲਬਾਤ ਆ, ਐਵੇਂ ਖੇਤੀ ਹੁੰਦੀ ਹੈ ਜੀ ਇੱਧਰ। ਬਾਹਰ ਦਾ ਗੇਟ ਦੇਖ ਕੇ ਭੁਲੇਖਾ ਖਾ ਗਏ। ਆਪਾਂ ਫਰੀਦਕੋਟ ਖੜ੍ਹੇ ਆ ਜੀ, ਲੱਗਦਾ ਐ ਜਿਵੇਂ ਆਪਾਂ ਕਿਸੇ ਬਾਹਰਲੇ ਮੁਲਕ ਖੜ੍ਹੇ ਹੋਈਏ। ਤੇ ਗੇਟ ਤੋਂ ਪਰਲੇ ਪਾਸੇ ਉਹ ਕਾਲਜ ਦੀ ਬਿਲਡਿੰਗ ਆ, ਗੇਟ ਲੱਗਿਆ ਹੋਇਆ ਤਾਂ ਕਰਕੇ ਦਿਖਦਾ ਨਹੀਂ। ਇਹ ਹੈਗਾ ਜੀ ਬਾਬਾ ਫਰੀਦ ਲਾ ਕਾਲਜ ਫਰੀਦਕੋਟ। ਸੋ ਬਹੁਤ ਹੀ ਸੋਹਣਾ ਕਾਲਜ ਬਣਾਇਆ ਹੋਇਆ ਹੈਗਾ ਜੀ ਇਹ। ਪਹੁੰਚ ਗਏ ਜੀ ਆਪਾਂ ਗੁਰਦੁਆਰਾ ਗੋਦੜੀ ਟਿੱਲਾ ਬਾਬਾ ਫਰੀਦ ਸਾਹਿਬ ਜੀ। ਤੇ ਇੱਥੋਂ ਮੁੜਦਾ ਜੀ ਆਹ ਗੇਟ ਹੈ। ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸ਼੍ਰੀ ਗੋਦੜੀ ਸਾਹਿਬ ਟਿੱਲਾ ਬਾਬਾ ਫਰੀਦ ਜੀ। ਤੇ ਕਮਰਾ ਵਗੈਰਾ ਦੇਖਦੇ ਹਾਂ ਕਿ ਕਮਰੇ ਦਾ ਹੱਲ ਕਰਦੇ ਹਾਂ, ਤੇ ਫਿਰ ਉਸ ਤੋਂ ਬਾਅਦ ਆਪਾਂ ਦਰਸ਼ਨ ਉਹੀ ਜਿਵੇਂ ਆਪਾਂ ਅੱਗੇ ਆਪਣੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਸਵੇਰੇ ਕਰਾਵਾਂਗੇ ਜੀ, ਨਹਾ ਧੋ ਕੇ ਵਧੀਆ ਤਰੀਕੇ ਨਾਲ ਸਵੇਰੇ ਸਾਝਰੇ ਉੱਠ ਕੇ ਫੇਰ ਦਰਸ਼ਨ ਕਰਾਵਾਂਗੇ ਜੀ ਤੁਹਾਨੂੰ। ਇਹ ਕਮਰਾ ਜੀ ਆਪਣਾ ਅੱਜ ਦਾ। ਸੋ ਇੱਧਰ ਆਪਣੀ ਦੁਕਾਨ ਵੀ ਲੱਗ ਗਈ। ਸੇਲ ਵਾਲੇ ਕੱਪੜੇ ਆਪਣੇ ਭਾਈ ਸੁੱਕੇ ਨਹੀਂ ਸੀ ਉੱਥੇ, ਇੱਥੇ ਪਾ ਤੇ ਸੁੱਕਣੇ ਆਉਣ ਸਾਰ। ਤੇ ਸੋਹਣਾ ਕਮਰਾ ਹੈਗਾ ਜੀ ਇਹ, ਤੇ ਹਾਲ ਕਮਰਾ ਗਾ, ਖੁੱਲ੍ਹਾ ਹੀ ਹੈਗਾ, ਪੱਖੇ ਲੱਗੇ ਹੋਏ ਆ ਤੇ ਸਾਹਮਣੇ ਲੰਗਰ ਹਾਲ ਇੱਧਰਲੇ ਪਾਸੇ ਤੇ ਉੱਧਰ ਸਾਹਮਣੇ ਦਰਬਾਰ ਸਾਹਿਬ ਹੈ ਜੀ। ਤੇ ਸਵੇਰੇ ਦਰਸ਼ਨ ਕਰਵਾਉਂਦੇ ਆ ਜੀ ਫਿਰ ਆਪਾਂ ਤੁਹਾਨੂੰ। ਇੱਧਰ ਬਹੁਤ ਹੀ ਸੋਹਣੀ ਤਸਵੀਰ ਬਾਬਾ ਬੰਦਾ ਸਿੰਘ ਜੀ ਬਹਾਦਰ ਤੇ ਨਾਲ ਹੀ ਦਰਬਾਰ ਸਾਹਿਬ ਸ਼੍ਰੀ ਹਰਿਮੰਦਰ ਸਾਹਿਬ ਜੀ। ਬਹੁਤ ਸੋਹਣੀ ਤਸਵੀਰ ਬਣਾਈ ਹੋਈ ਹੈ ਜੀ ਇੱਧਰ। ਕਮਰਾ ਮਿਲ ਗਿਆ ਜੀ ਆਪਾਂ ਨੂੰ, ਸੋਹਣਾ ਕਮਰਾ, ਸਫਾਈ ਵਧੀਆ। ਤੇ ਬਾਕੀ ਹੁਣ ਨਹਾਵਾਂਗੇ, ਰੋਟੀ ਪਾਣੀ ਖਾਵਾਂਗੇ ਜੀ, ਤੇ ਉਸ ਤੋਂ ਬਾਅਦ ਫਿਰ ਵੀਡੀਓ ਐਡੀਟਿੰਗ ਵੀ ਕਰਨੀ ਆ ਤੇ ਦਰਸ਼ਨ ਆਪਾਂ ਤੁਹਾਨੂੰ ਸਵੇਰੇ ਕਰਾਵਾਂਗੇ ਜੀ। ਤੇ ਸਵੇਰੇ ਦਰਸ਼ਨ ਵਧੀਆ ਹੋ ਜਾਂਦੇ ਨੇ ਸਾਝਰੇ ਉੱਠ ਕੇ, ਤੇ ਉਸ ਤੋਂ ਬਾਅਦ ਆਪਣੀ ਇੱਥੋਂ ਰਵਾਨਗੀ ਹੋਊਗੀ ਜੀ ਫਿਰੋਜ਼ਪੁਰ ਵੱਲ ਨੂੰ। ਸੋ ਵੀਡੀਓ ਜੇ ਚੰਗੀ ਲੱਗਦੀ ਹੈ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਆਪੋ ਆਪਣੇ ਸੁਝਾਅ ਜ਼ਰੂਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ ਜੀ। ਤੇ ਕੋਈ ਵੀ ਗਲਤੀ ਹੁੰਦੀ ਆ ਉਹਦੇ ਲਈ ਮਾਫੀ ਚਾਹੁੰਦੇ ਆ ਤੇ ਮਿਲਦੇ ਆ ਫਿਰ ਕੱਲ੍ਹ ਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।